ਮੁੱਖ ਮੰਤਰੀ ਮਾਨ ਦਾ ਪ੍ਰਧਾਨ ਮੰਤਰੀ ਮੋਦੀ ਤੇ ਹਮਲਾ, ਕਿਹਾ ਪਹਿਲੇ ਗੇੜ ਦੀ ਚੋਣ ਤੋਂ ਬਾਅਦ ਹੀ ਬਦਲੇ ਸੁਰ, 400 ਪਾਰ ਦੀ ਥਾਂ ਹੁਣ ਮੰਗ ਰਹੇ ਨੇ ਸਥਿਰ ਸਰਕਾਰ। ਸ਼ਰਮ ਦੀ ਗੱਲ, 10 ਸਾਲ ਬਾਅਦ ਵੀ ਪੀਐਮ ਮੰਗਲ ਸੂਤਰ ਦੇ ਨਾਮ ਤੇ ਮੰਗ ਰਹੇ ਨੇ ਵੋਟਾਂ। ਗੁਰਦਾਸਪੁਰ ਚ ਰੈਲੀ ਦੌਰਾਨ ਮੁੱਖ ਮੰਤਰੀ ਮਾਨ ਨੇ ਆਪਣੇ ਕੰਮ ਦੇ ਆਧਾਰ ਤੇ ਮੰਗੀ ਵੋਟ, ਕਿਹਾ ਤੁਸੀਂ ਮੈਨੂੰ ਲੋਕ ਸਭਾ ਲਈ 13 ਬਾਹਾਂ ਤੇ 13 ਜ਼ੁਬਾਨਾਂ ਦਿਓ, ਤੁਹਾਡਾ ਤਿੱਗਣਾ ਚੌਗਣਾ ਕਰਾਂਗਾ ਕੰਮ। ਕਾਂਗਰਸ ਦੇ ਬਾਗੀਆਂ ਦੀ ਕੇਂਦਰ ਸਰਕਾਰ ਨੇ ਵਧਾਈ ਸੁਰੱਖਿਆ। ਕਾਂਗਰਸ ਚੋਂ ਸਸਪੈਂਸ਼ਨ ਦੇ 24 ਘੰਟੇ ਅੰਦਰ ਹੀ ਵਿਕਰਮਜੀਤ ਚੌਧਰੀ ਨੂੰ ਮਿਲੀ ਵਾਈ ਕੈਟਾਗਰੀ ਦੀ ਸਿਕਿਉਰਿਟੀ। ਕਰਮਜੀਤ ਕੌਰ ਤੇ ਤੇਜਿੰਦਰਪਾਲ ਬਿੱਟੂ ਨੂੰ ਵੀ ਵਾਈ ਕੈਟਾਗਰੀ ਦਾ ਸੁਰੱਖਿਆ ਕਵਚ। ਸਸਪੈਂਸ਼ਨ ਤੋਂ ਬਾਅਦ ਵਿਕਰਮ ਚੌਧਰੀ ਨੇ ਜਲੰਧਰ 'ਚ ਚੰਨੀ ਖਿਲਾਫ ਖੋਲ੍ਹਿਆ ਮੋਰਚਾ, ਕਾਂਗਰਸ ਤੇ ਪਰਿਵਾਰ ਦੀ ਅਣਦੇਖੀ ਦੇ ਲਾਏ ਇਲਜ਼ਾਮ। ਰਾਜਾ ਵੜਿੰਗ ਦਾ ਪਲਟਵਾਰ, ਕਿਹਾ ਪਹਿਲਾਂ ਹੀ ਬਣਾ ਚੁੱਕੇ ਸੀ ਵੱਖ ਹੋਣ ਦਾ ਮਨ, ਹੁਣ ਬਣਾ ਰਹੇ ਨੇ ਬਹਾਨੇ। ਕਾਂਗਰਸ ਦੀ ਟਿਕਟ ਤੇ ਕੋਟਕਪੂਰਾ ਤੋਂ ਚੋਣ ਲੜ ਚੁੱਕੇ ਰਾਹੁਲ ਸਿੱਧੂ ਬੀਜੇਪੀ 'ਚ ਹੋਏ ਸ਼ਾਮਿਲ। ਲੁਧਿਆਣਾ ਤੋਂ ਅਕਾਲੀ ਲੀਡਰ ਕਾਕਾ ਸੂਦ ਵੀ ਬੀਜੇਪੀ ਦੇ ਬੇੜੇ 'ਚ ਸਵਾਰ। ਸੁਨੀਲ ਜਾਖੜ ਨੇ ਦੋਨਾਂ ਲੀਡਰਾਂ ਦਾ ਕੀਤਾ ਸਵਾਗਤ। ਰੋਹਤਕ 'ਚ ਭਾਜਪਾ ਉਮੀਦਵਾਰ ਅਰਵਿੰਦ ਸ਼ਰਮਾ ਦਾ ਵਿਰੋਧ, ਕਿਸਾਨਾਂ ਨੇ ਕੀਤੇ ਤਿੱਖੇ ਸਵਾਲ। ਅਰਵਿੰਦ ਸ਼ਰਮਾ ਦੇ ਸਮਰਥਕਾਂ ਨਾਲ ਕਿਸਾਨਾਂ ਦੀ ਹੋਈ ਝੜਪ। ਬੀਜੇਪੀ ਬੋਲੀ ਕਾਂਗਰਸ ਦੇ ਇਸ਼ਾਰੇ ਤੇ ਹੋਇਆ ਵਿਰੋਧ। ਪ੍ਰਧਾਨ ਮੰਤਰੀ ਮੋਦੀ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲੀ ਬਰਸੀ ਮੌਕੇ ਕੀਤਾ ਯਾਦ, ਕਿਹਾ ਉਤਸ਼ਾਹ ਵਾਲੇ ਤੇ ਸੇਵਾ ਪ੍ਰਤੀ ਸਮਰਪਿਤ ਸ਼ਖਸੀਅਤ ਸਨ ਬਾਦਲ ਸਾਹਿਬ। ਪੀਐਮ ਮੋਦੀ ਤੇ ਰਾਹੁਲ ਗਾਂਧੀ ਦੀ ਬਿਆਨਬਾਜ਼ੀ ਦਾ ਚੋਣ ਕਮਿਸ਼ਨ ਨੇ ਲਿਆ ਨੋਟਿਸ। ਬੀਜੇਪੀ ਤੇ ਕਾਂਗਰਸ ਪ੍ਰਧਾਨ ਤੋਂ ਮੰਗਿਆ ਜਵਾਬ। 29 ਅਪ੍ਰੈਲ ਸਵੇਰੇ 11 ਵਜੇ ਤੱਕ ਦੇਣਾ ਹੋਏਗਾ ਸਪਸ਼ਟੀਕਰਨ। ਸੁਖਬੀਰ ਸਿੰਘ ਬਾਦਲ ਨੇ ਮਲੋਟ ਦੀ ਅਨਾਜ ਮੰਡੀ ਦਾ ਕੀਤਾ ਦੌਰਾ, ਕਿਹਾ ਲਿਫਟਿੰਗ ਨਾ ਹੋਣ ਕਰਕੇ ਪਰੇਸ਼ਾਨ ਨੇ ਕਿਸਾਨ, ਪਰ ਮੁੱਖ ਮੰਤਰੀ ਦੂਜੇ ਸੂਬਿਆਂ ਦੀ ਕਰ ਰਹੇ ਨੇ ਸੈਰ। ਖੇਤਾਂ 'ਚ ਖੜੀ ਕਣਕ ਦੀ ਪੱਕੀ ਫਸਲ ਨੂੰ ਲੱਗ ਰਹੀ ਅੱਗ। ਅੰਮ੍ਰਿਤਸਰ, ਸਮਰਾਲਾ ਤੇ ਤਲਵੰਡੀ ਸਾਬੋ ਤੋਂ ਸਾਹਮਣੇ ਆਈਆਂ ਤਸਵੀਰਾਂ। ਮੁੱਖ ਮੰਤਰੀ ਬੋਲੇ ਸ਼ਾਰਟ ਸਰਕਟ ਕਰਕੇ ਸੜੀ ਫਸਲ ਦੀ ਕਰਾਂਗੇ ਪੂਰੀ ਭਰਪਾਈ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਇੱਕ ਵੱਡੀ ਅਪਡੇਟ ਤੋਂ। ਪੰਜਾਬ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਪੰਜਾਬ ਤੇ ਹਰਿਆਣਾ ਦੇ ਵਿੱਚ ਪੰਜਾਬ ਦੇ ਹਲਕੇ ਝਟਕੇ ਮਹਿਸੂਸ ਕੀਤੇ ਗਏ ਨੇ। ਮੁਕਤਸਰ ਸਾਹਿਬ ਦੇ ਵਿੱਚ ਝਟਕੇ ਮਹਿਸੂਸ ਹੋਏ ਨੇ। ਹਰਿਆਣਾ ਦੇ ਸਿਰਸਾ ਦੇ ਵਿੱਚ ਭੂਚਾਲ ਦਾ ਕੇਂਦਰ ਸੀ। 3.2 ਦੀ ਭੂਚਾਲ ਦੀ ਇਹ ਤੀਬਰਤਾ ਸੀ, ਕਾਫੀ ਘੱਟ ਤੀਬਰਤਾ ਸੀ ਔਰ ਬਹੁਤ ਹਲਕੇ ਝਟਕੇ ਜਿਹੜੇ ਸੀ ਭੂਚਾਲ ਦੇ ਉਹ ਮਹਿਸੂਸ ਕੀਤੇ ਗਏ ਨੇ ਪੰਜਾਬ ਤੇ ਹਰਿਆਣਾ ਦੇ ਵਿੱਚ। ਸਿਰਸਾ ਇਸ ਦਾ ਕੇਂਦਰ ਮੰਨਿਆ ਜਾ ਰਿਹਾ ਹੈ ਔਰ ਕਿਉਂਕਿ ਸਿਰਸਾ ਬਿਲਕੁਲ ਪੰਜਾਬ ਦੇ ਨਾਲ ਲੱਗਦਾ ਹੈ, ਸੋ ਉਸ ਇਲਾਕੇ ਦੇ ਵਿੱਚ, ਮੁਕਤਸਰ ਦੇ ਇਲਾਕੇ ਦੇ ਵਿੱਚ ਇਹ ਝਟਕੇ ਮਹਿਸੂਸ ਹੋਏ ਨੇ।
ਤੇ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਦੇ ਮਾਮਲੇ ਦੇ ਵਿੱਚ ਦੋ ਹੋਰ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ ਔਰ ਦੋਨਾਂ ਮੁਲਜ਼ਮਾਂ ਨੂੰ ਪੰਜਾਬ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਚੋਂ ਇੱਕ ਦਾ ਨਾਮ ਸੋਨੂ ਸੁਭਾਸ਼ ਚੰਦਰ ਤੇ ਦੂਸਰੇ ਦਾ ਨਾਮ ਅਨੁਜ ਥਾਪਨ ਹੈ। ਦੋਨਾਂ ਦੀ ਗ੍ਰਿਫਤਾਰੀ ਹੋਈ ਹੈ। ਦੋਨੇ ਮੁਲਜ਼ਮ ਲਾਰੈਂਸ ਬਿਸ਼ਨੋਈ ਗੈਂਗ ਦੇ ਗੁਰਗੇ ਨੇ ਔਰ ਇਹਨਾਂ ਦੋਨਾਂ ਮੁਲਜ਼ਮਾਂ ਤੇ ਸ਼ੂਟਰਾਂ ਨੂੰ ਹਥਿਆਰ ਮੁਹੱਈਆ ਕਰਵਾਉਣ ਦੇ ਇਲਜ਼ਾਮ ਨੇ। ਦੋ ਸ਼ੂਟਰਾਂ ਨੇ ਸਲਮਾਨ ਖਾਨ ਦੇ ਮੁੰਬਈ ਵਾਲੇ ਘਰ ਤੇ ਫਾਇਰਿੰਗ ਕੀਤੀ ਸੀ ਔਰ ਉਹਨਾਂ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਗੁਜਰਾਤ ਤੋਂ ਦੋਨੇ ਸ਼ੂਟਰ ਗ੍ਰਿਫਤਾਰ ਕੀਤੇ ਗਏ ਸੀ, ਪਰ ਹੁਣ ਉਹਨਾਂ ਨੂੰ ਹਥਿਆਰ ਮੁਹੱਈਆ ਕਰਵਾਉਣ ਵਾਲੇ ਵੀ ਦੋਨੇ ਜਿਹੜੇ ਮੁਜਰਮ ਨੇ, ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਦੋਨੇ ਮੁਲਜ਼ਮ ਲਾਰੈਂਸ ਬਿਸ਼ਨੋਈ ਗੈਂਗ ਦੇ ਗੁਰਗੇ ਦੱਸੇ ਜਾ ਰਹੇ ਨੇ ਤੇ ਇਹਨਾਂ ਨੇ ਹੀ ਉਹਨਾਂ ਸ਼ੂਟਰਾਂ ਨੂੰ ਹਥਿਆਰ ਮੁਹੱਈਆ ਕਰਾਏ ਸੀ। ਮੁੰਬਈ ਤੋਂ ਸਾਡੇ ਸਹਿਯੋਗੀ ਅਮਿਤ ਰਾਏ ਜੁੜੇ ਨੇ। अमित, अभी तक क्या डिटेल मिल पाई है? ये दोनों जो पकड़े हैं, क्या रोल था इनका, कौन कौन है?
आपको याद होगा कि जो विक्की गुप्ता पकड़ा गया था शुरू में शूटर, उसी का एक भाई पकड़ा गया था चंडीगढ़ से सोनू गुप्ता।
जी।
सोनू गुप्ता से जब जांच पड़ताल की गई तो सोनू गुप्ता ने ही इन दोनों का नाम बताया। एक है सोनू सुभाष चंद्र, उम्र 37 साल है, खेती और किराने की दुकान है इसकी, और दूसरा है अनुज थापन, उम्र 32 साल है, ट्रक का हेल्पर है। सोनू गुप्ता ने अपनी पूछताछ में ये बताया कि दोनों आरोपी जो गिरफ्तार हुए हैं वो लॉरेंस बिश्नोई के संपर्क में थे और सलमान खान के फायरिंग मामले में इन्होंने जो है गिरफ्तार दोनों आरोपियों को बंदूक सप्लाई करने वाले दो आरोपियों को पंजाब से गिरफ्तार किया गया है। यानी इन दोनों ने ही जो है बंदूक सप्लाई किया था उन मुजरिमों को, जो दो लोग पकड़े गए थे शुरू में, यानी सागर और विक्की को जो है। तो इन दोनों को जो है सोनू गुप्ता की पूछताछ के बाद जो है अभी गिरफ्तार किया गया। और ये बताया जा रहा है कि मुंबई एयरपोर्ट के टर्मिनल 2 से रात 10 बजे पंजाब से मुंबई लेकर जो है मुंबई क्राइम ब्रांच पहुंचेगी। फ्लाइट डिटेल है विस्तार UK 652। इस फ्लाइट से जो है ये मुंबई पहुंचेंगे और इनसे जो है फिर आगे की पूछताछ जो है वो की जाएगी। आज भी हमने देखा कि जिन दो आरोपी जो शुरू में जो शूटर थे उनको आज रिमांड खत्म हुई तो कोर्ट में जो है पेश किया गया और उनकी 4 दिनों कस्टडी जो मुंबई क्राइम ब्रांच को जो मिली है। क्राइम ब्रांच ने ये कहा था कि आरोपियों ने अपने कपड़े 3 बार बदले थे और अपना हुलिया भी बदलने की कोशिश की गई ताकि उनकी पहचान न हो सके। और ये भी बताया गया कि वह 40 गोलियां थी, 40 में से 5 तो इन्होंने इस्तेमाल कर लिया, 17 बरामद हुई, लेकिन अभी भी 18 गोलियों की तलाश जारी है। और ये भी सवाल उठाया गया कि इनको आर्थिक मदद कौन कर रहा है, इसकी जांच जो है हमें करनी है। ये दोनों बिहार के रहने वाले, इन्हें फाइनेंस कौन कर रहा है ये पता लगाना है। इनकी सलमान से दुश्मनी नहीं थी तो इन्होंने फायरिंग क्यों की, किसके आदेश पर फायरिंग की, ये पता लगाना है। और दोनों के संपर्क में राजस्थान, पंजाब, हरियाणा से आखिर कौन कौन से लोग थे, उनका बैकग्राउंड क्या है, ये जानना जरूरी है। और एक जो महत्वपूर्ण बात और थी कि आरोपियों के पास दो मोबाइल थे, एक मोबाइल पुलिस को मिल चुका है, दूसरे की तलाश जो जारी है। और ये मोबाइल से किसी तीसरे आदमी के संपर्क में थे और किसी वाईफाई का भी इस्तेमाल कर इंटरनेट चला रहे थे, तो इसकी भी जांच करनी। इसके लिए इन लोगों को जो है आगे की कस्टडी जो है 29 अप्रैल तक मिल चुकी है। तो जो शूटर पकड़े गए उनको 29 अप्रैल तक कस्टडी मिली। उसके बाद जो सोनू गुप्ता को हिरासत में लिया गया था चंडीगढ़ से, उसकी पूछताछ में ये दो नाम सामने आए, यानी सोनू चंदर और अनुस्थापन। इन दोनों को भी यहाँ पे पंजाब से गिरफ्तार कर लिया गया है और देर रात इन्हें मुंबई लाया जाएगा। और अब इनसे पूछताछ में जो आगे खुलासे होंगे और इन दोनों का रोल यही है कि इन्होंने जो है बंदूक सप्लाई किया था।
ਠੀਕ ਹੈ, ਸ਼ੁਕਰੀਆ ਅਮਿਤ ਇਸ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਅਮਿਤ ਰਾਏ ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸੀ ਕਿ ਇਹਨਾਂ ਦੋਨਾਂ ਤੇ ਹਥਿਆਰ ਸਪਲਾਈ ਕਰਨ ਦੇ ਇਲਜ਼ਾਮ ਨੇ, ਇਹਨਾਂ ਦੋਨਾਂ ਨੇ ਹਥਿਆਰ ਸਪਲਾਈ ਕੀਤੇ ਸੀ ਔਰ ਮੁੰਬਈ ਪੁਲਿਸ ਇਹਨਾਂ ਨੂੰ ਪੰਜਾਬ ਤੋਂ ਗ੍ਰਿਫਤਾਰ ਕਰਕੇ ਹੁਣ ਮੁੰਬਈ ਲੈ ਕੇ ਜਾ ਰਹੀ ਹੈ। ਕੁਝ ਦੇਰ ਦੇ ਵਿੱਚ ਮੁੰਬਈ ਪੁਲਿਸ ਇਹਨਾਂ ਨੂੰ ਉੱਥੇ ਏਅਰਪੋਰਟ ਤੇ ਲੈ ਕੇ ਪਹੁੰਚੇਗੀ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਪ੍ਰਧਾਨ ਮੰਤਰੀ ਮੋਦੀ ਤੇ ਨਿਸ਼ਾਨੇ ਸਾਧੇ। ਸੀਐਮ ਨੇ ਕਿਹਾ ਕਿ 400 ਪਾਰ ਵਾਲੇ ਹੁਣ ਸਥਿਰ ਸਰਕਾਰ ਤੇ ਆ ਗਏ ਨੇ। ਉਹਨਾਂ ਕਿਹਾ ਕਿ ਪਹਿਲੇ ਗੇੜ ਦੀਆਂ ਵੋਟਾਂ ਪੈਣ ਤੋਂ ਬਾਅਦ ਹੀ ਪੀਐਮ ਦੇ ਸੁਰ ਬਦਲ ਗਏ ਨੇ। ਉਹਨਾਂ ਕਿਹਾ ਕਿ 10 ਸਾਲ ਬਾਅਦ ਵੀ ਕੇਂਦਰ ਸਰਕਾਰ ਕੋਲੇ ਦੱਸਣ ਨੂੰ ਕੁਝ ਨਹੀਂ ਔਰ ਉਹ ਮੰਗਲ ਸੂਤਰ ਤੇ ਵੋਟਾਂ ਮੰਗ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਧਰਮ ਦੇ ਨਾਂ ਤੇ ਨਹੀਂ, ਕੰਮ ਦੇ ਨਾਂ ਤੇ ਵੋਟਾਂ ਮੰਗਦੇ ਆ ਤੇ ਲੋਕਾਂ ਨੂੰ ਸਾਡੇ ਕੰਮ ਦੇਖ ਕੇ ਸਾਨੂੰ ਵੋਟ ਕਰਨੀ ਚਾਹੀਦੀ ਹੈ।
ਆਪਦੀ ਆਉਣ ਦੀ ਗਰੰਟੀ ਹੈ ਨਹੀਂ, ਇੰਨੀਆਂ ਗਰੰਟੀਆਂ ਦੇਈ ਜਾਂਦੇ ਆ। ਆਪ ਆਉਂਗੇ ਜੂਨ ਚ? 4 ਜੂਨ ਨੂੰ ਦੇਖੋ, ਪਹਿਲੇ ਗੇੜ 'ਚ ਹੀ ਕੱਲ ਪਰਸੋਂ ਜਿਹੜਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਦਾ, ਕਿਉਂਕਿ ਪਹਿਲੇ ਗੇੜ ਜਿਹੜੀਆਂ ਵੋਟਾਂ ਪਈਆਂ 102 ਸੀਟਾਂ ਤੇ, ਉਹ ਚੋਂ 30 32 ਹੋਏ ਆ ਰਹੀਆਂ, 60 70 ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, 60 70। ਹੁਣ ਕੱਲ ਨੂੰ ਪੈਣਗੀਆਂ 80 ਤੋਂ ਉੱਪਰ, ਕੱਲ ਨੂੰ ਪੈਣਗੀਆਂ 80 ਚੋਂ ਪਹਿਲੀ ਆ ਗਿਆ ਕਿ 50 ਤੋਂ ਉੱਪਰ ਫੇਰ ਆ ਰਹੀਆਂ ਨੇ 80 ਤੋਂ, ਤਾਈਓ ਬਦਲ ਗਏ, ਤਾਈਓ ਹੁਣ 400 ਪਾਰ ਨਹੀਂ ਕਹਿੰਦੇ, ਹੁਣ ਸਥਿਰ ਸਰਕਾਰ, ਸਥਿਰ ਸਰਕਾਰ ਕਹਿਣ ਲੱਗ ਗਏ। ਤੇ ਨਾਲੇ ਅਸੀਂ ਧਰਮ, ਜਾਤੀ ਤੇ ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ। ਮਤਲਬ ਦੇਸ਼ ਦਾ ਪ੍ਰਧਾਨ ਮੰਤਰੀ 10 ਸਾਲਾਂ ਬਾਅਦ ਜਦੋਂ ਇੰਨਾ ਮੈਂਡੇਟ ਵੱਡਾ ਹੋਵੇ, ਇੰਨਾ ਫਤਵਾ ਵੱਡਾ ਹੋਵੇ, ਕੋਈ ਕੰਮ ਕਰਨ ਤੋਂ ਰੋਕਣ ਵਾਲਾ ਨਾ ਹੋਵੇ, ਜੋ ਮਰਜ਼ੀ ਕਰੋ, ਕੰਮ ਕਰੋ, ਕਾਨੂੰਨ ਬਣਾ ਲੇ, ਜੋ ਮਰਜ਼ੀ ਬਣਾ ਲੇ, ਤੇ 10 ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ ਯਾਰ, ਸ਼ਰਮ ਦੀ ਗੱਲ ਹੈ ਯਾਰ। ਦੇਸ਼ ਦਾ ਪ੍ਰਧਾਨ ਮੰਤਰੀ ਮੰਗਲ ਸੂਤਰ ਦੀਆਂ ਗੱਲਾਂ ਕਰ ਰਿਹਾ।
ਤੇ ਪ੍ਰਧਾਨ ਮੰਤਰੀ ਮੋਦੀ ਤੇ ਰਾਹੁਲ ਗਾਂਧੀ ਦੇ ਭਾਸ਼ਣਾਂ ਦੇ ਖਿਲਾਫ ਮਿਲੀ ਸ਼ਿਕਾਇਤ ਨੂੰ ਲੈ ਕੇ ਚੋਣ ਕਮਿਸ਼ਨ ਸਖਤ ਹੈ। ਚੋਣ ਕਮਿਸ਼ਨ ਨੇ ਭਾਜਪਾ ਤੇ ਕਾਂਗਰਸ ਨੂੰ ਨੋਟਿਸ ਜਾਰੀ ਕੀਤਾ ਤੇ ਦੋਵੇਂ ਹੀ ਨੈਸ਼ਨਲ ਪਾਰਟੀਆਂ ਦੇ ਕੌਮੀ ਪ੍ਰਧਾਨਾਂ ਤੋਂ ਜਵਾਬ ਮੰਗਿਆ ਗਿਆ।
ਮੋਦੀ ਤੇ ਰਾਹੁਲ ਦੇ ਭਾਸ਼ਣ ਤੇ ਚੋਣ ਕਮਿਸ਼ਨ ਦਾ ਐਕਸ਼ਨ। ਕੌਣ ਕਰ ਰਿਹਾ ਹੈ ਚੋਣ ਜਾਬਤੇ ਦੀ ਉਲੰਘਣਾ? ਇਲੈਕਸ਼ਨ ਕਮਿਸ਼ਨ ਨੇ ਨੱਡਾ ਤੇ ਖੜਗੇ ਤੋਂ ਮੰਗਿਆ ਜਵਾਬ। ਮੰਗਲ ਸੂਤਰ ਤੇ ਜ਼ਬਰਦਸਤ ਸਿਆਸੀ ਘਮਾਸਾਨ। ਲੋਕ ਸਭਾ ਚੋਣਾਂ ਦੇ ਵਿਚਾਲੇ ਸਿਆਸੀ ਬਿਆਨਬਾਜ਼ੀਆਂ ਦਾ ਦੌਰ ਲਗਾਤਾਰ ਜਾਰੀ ਹੈ। ਸੰਪਤੀ ਵੰਡ ਦੇਣ ਵਾਲੇ ਬਿਆਨ ਤੋਂ ਸ਼ੁਰੂ ਹੋਇਆ ਸਿਆਸੀ ਘਮਾਸਾਨ ਚੋਣ ਕਮਿਸ਼ਨ ਦੀ ਦਹਿਲੀਜ਼ ਤੇ ਪਹੁੰਚ ਗਿਆ ਹੈ। ਪੀਐਮ ਮੋਦੀ ਤੇ ਰਾਹੁਲ ਗਾਂਧੀ ਦੇ ਖਿਲਾਫ ਕਥਿਤ ਚੋਣ ਜਾਬਤੇ ਦੀ ਉਲੰਘਣਾ ਵਾਲੀ ਸ਼ਿਕਾਇਤ ਦਾ ਚੋਣ ਕਮਿਸ਼ਨ ਨੇ ਨੋਟਿਸ ਲਿਆ। ਈਸੀ ਨੇ ਭਾਜਪਾ ਤੇ ਕਾਂਗਰਸ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਬੀਜੇਪੀ ਪ੍ਰਧਾਨ ਜੇਪੀ ਨੱਡਾ ਅਤੇ ਕਾਂਗਰਸ ਪ੍ਰਧਾਨ ਖੜਗੇ ਤੋਂ 29 ਅਪ੍ਰੈਲ ਸਵੇਰੇ 11 ਵਜੇ ਤੱਕ ਚੋਣ ਕਮਿਸ਼ਨ ਨੇ ਜਵਾਬ ਮੰਗਿਆ ਹੈ। ਦਰਅਸਲ ਭਾਜਪਾ ਤੇ ਕਾਂਗਰਸ ਨੇ ਚੋਣ ਕਮਿਸ਼ਨ ਦਾ ਰੁਖ ਕੀਤਾ ਸੀ। ਆਪਣੀ ਸ਼ਿਕਾਇਤ ਦੇ ਵਿੱਚ ਦੋਵਾਂ ਪਾਰਟੀਆਂ ਨੇ ਇੱਕ ਦੂਜੇ ਤੇ ਧਰਮ, ਜਾਤੀ, ਭਾਸ਼ਾ ਦੇ ਆਧਾਰ ਤੇ ਨਫ਼ਰਤ ਤੇ ਵੰਡ ਪੈਦਾ ਕਰਨ ਦਾ ਇਲਜ਼ਾਮ ਲਾਇਆ ਸੀ, ਜਿਸ ਤੇ ਐਕਸ਼ਨ ਲੈਂਦਿਆਂ ਚੋਣ ਕਮਿਸ਼ਨ ਨੇ ਨੋਟਿਸ ਜਾਰੀ ਕਰਦਿਆਂ ਕਿਹਾ ਕਿ ਰਾਜਨੀਤਿਕ ਪਾਰਟੀਆਂ ਨੂੰ ਆਪਣੇ ਉਮੀਦਵਾਰਾਂ, ਖਾਸ ਤੌਰ ਤੇ ਸਟਾਰ ਪ੍ਰਚਾਰਕਾਂ ਦੇ ਵਤੀਰੇ ਦੀ ਪੂਰੀ ਜ਼ਿੰਮੇਵਾਰੀ ਲੈਣੀ ਹੋਵੇਗੀ।
आपकी संपत्ति को
ਵੱਡੇ ਅਹੁਦਿਆਂ ਤੇ ਬੈਠੇ ਲੀਡਰਾਂ ਦੇ ਭਾਸ਼ਣਾਂ ਦੇ ਜ਼ਿਆਦਾ ਗੰਭੀਰ ਨਤੀਜੇ ਹੁੰਦੇ ਨੇ। ਕਾਂਗਰਸ ਨੇ ਪੀਐਮ ਮੋਦੀ ਦੇ ਰਾਜਸਥਾਨ ਰੈਲੀ ਦੇ ਵਿੱਚ ਦਿੱਤੇ ਗਏ ਘੁਸਪੈਠੀਏ ਨੂੰ ਸੰਪਤੀ ਦੇਣ ਵਾਲੇ ਬਿਆਨ ਦੀ ਸ਼ਿਕਾਇਤ ਕੀਤੀ, ਜਦਕਿ ਭਾਜਪਾ ਦਾ ਇਲਜ਼ਾਮ ਹੈ ਕਿ ਰਾਹੁਲ ਗਾਂਧੀ ਗਰੀਬੀ ਵਧਣ ਦਾ ਝੂਠਾ ਦਾਅਵਾ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
सरकार के नाम पर कब्जा करके आपकी संपत्ति को छीन करके बांटने की बात कर रही है। कांग्रेस यहां तक जाएगी, अगर आपका गांव में पुराना पैतृक घर है, बच्चों के भविष्य के लिए आपने शहर में हमारा छोटा फ्लैट ले लिया और अगर पता चला कि आपका गांव में भी एक घर है तो दो में से एक छीन लेंगे कि आपको दो की जरूरत नहीं है, जिसको नहीं उसको दे देंगे।
ਹਾਲਾਂਕਿ ਇਸ ਵਿਚਾਲੇ ਚੋਣ ਕਮਿਸ਼ਨ ਨੇ ਪੀਲੀਭੀਤ ਰੈਲੀ ਦੇ ਵਿੱਚ ਪੀਐਮ ਦੇ ਵੱਲੋਂ ਰਾਮ ਮੰਦਰ ਅਤੇ ਕਰਤਾਰਪੁਰ ਕੋਰੀਡੋਰ ਦਾ ਜ਼ਿਕਰ ਕਰਨ ਦੇ ਮਾਮਲੇ ਦੇ ਵਿੱਚ ਕਲੀਨ ਚਿੱਟ ਦੇ ਦਿੱਤੀ ਹੈ। ਕਾਂਗਰਸ ਨੇ ਸ਼ਿਕਾਇਤ ਕੀਤੀ ਸੀ ਕਿ ਪ੍ਰਧਾਨ ਮੰਤਰੀ ਧਰਮ ਦੇ ਆਧਾਰ ਤੇ ਵੋਟ ਦੀ ਅਪੀਲ ਕਰ ਰਹੇ ਨੇ, ਪਰ ਚੋਣ ਕਮਿਸ਼ਨ ਨੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਫਿਲਹਾਲ ਹੁਣ ਇਹ ਦੇਖਣਾ ਹੋਵੇਗਾ ਕਿ ਚੋਣ ਕਮਿਸ਼ਨ ਦੇ ਨੋਟਿਸ ਦਾ ਭਾਜਪਾ ਤੇ ਕਾਂਗਰਸ ਦੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ ਅਤੇ ਉਸ ਜਵਾਬ ਤੇ ਚੋਣ ਕਮਿਸ਼ਨ ਦਾ ਕੀ ਰੁਖ ਰਹਿੰਦਾ ਹੈ। Bureau report, news 18।
ਤੇ ਗੁਰਦਾਸਪੁਰ ਦੀ ਰੈਲੀ ਦੇ ਵਿੱਚ ਸੀਐਮ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਸਾਡੇ ਕੰਮਾਂ ਨੂੰ ਫਤਵਾ ਦਿਓ। ਉਹਨਾਂ ਕਿਹਾ ਕਿ ਲੋਕ ਸਭਾ ਦੇ ਲਈ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਚਾਹੀਦੀਆਂ ਨੇ ਔਰ ਮੈਂ ਤੁਹਾਡੇ ਲਈ ਤਿੱਗਣਾ ਚੌਗਣਾ ਕੰਮ ਕਰਦਾ ਰਹਾਂਗਾ। ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ ਦੇ ਵਿੱਚ ਸੀਐਮ ਰੈਲੀ ਕਰ ਰਹੇ ਸੀ। ਇਸ ਮੌਕੇ ਤੇ ਉਹਨਾਂ ਵੱਲੋਂ ਬਾਲੀਵੁੱਡ ਅਦਾਕਾਰ ਸਨੀ ਦਿਓਲ ਤੇ ਵੀ ਨਿਸ਼ਾਨੇ ਸਾਧੇ ਗਏ, ਜੋ ਗੁਰਦਾਸਪੁਰ ਤੋਂ ਮੌਜੂਦਾ ਐਮਪੀ ਨੇ। ਉਹਨਾਂ ਕਿਹਾ ਕਿ 2.5 ਕਿਲੋ ਦੇ ਹੱਥ ਵਾਲੇ ਮੁੜ ਕੇ ਇੱਥੇ ਦਿਸੇ ਹੀ ਨਹੀਂ। ਉਹਨਾਂ ਕਿਹਾ ਕਿ ਬਾਰਡਰ ਦੇ ਪਰਲੇ ਪਾਸਿਓਂ ਤਾਂ ਬੜੇ ਨਲਕੇ ਪੱਟੇ, ਪਰ ਇੱਥੇ ਲਾਇਆ ਕੋਈ ਨਹੀਂ। ਸੋ ਬਾਜਵਾ ਦੇ ਸੀਐਮ ਵਾਲੇ ਸੁਪਨੇ ਦੀ ਵੀ ਉਹਨਾਂ ਕਿਹਾ ਕਿ ਭਰੂਣ ਹੱਤਿਆ ਹੋ ਗਈ।
ਹਰ 4 ਜੂਨ ਨੂੰ ਜਦੋਂ ਰਿਜ਼ਲਟ ਆ ਜਾਊਗਾ, ਸਰਕਾਰ ਤਾਂ ਤੋਂ ਬਾਅਦ 3 ਸਾਲ ਆਪਣੇ ਕੋਲ ਹੈਗੀ ਹੈ। ਘੱਟੋ ਘੱਟ ਇਹ ਤਾਂ ਮੈਨੂੰ ਇਹ ਹੋ ਜਾਊਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਫਤਵੇ ਤੇ ਮੋਹਰ ਲਾਈ ਹੈ, ਲੈ ਹੁਣ ਤਿੱਗਣਾ ਚੌਗਣਾ ਕੰਮ ਕਰੂੰਗਾ। ਤੁਸੀਂ ਇੱਕ ਵਾਰੀ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਦੇ ਦਿਓ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ, ਉਹ ਤੋਂ ਬਾਅਦ ਮੈਂ ਕੰਮ ਨਾ ਕਰਾਂ, ਤੁਸੀਂ ਮੈਂ ਤੁਹਾਡੀ ਲੱਤ ਤੋਂ ਲੰਘ ਜਾਊਂਗਾ, ਤੁਸੀਂ ਮੈਨੂੰ ਨੀਵੇਂ ਥਾਂ ਬਿਠਾ ਲਿਓ ਜੀ। ਇਹ ਤੋਂ ਪਹਿਲਾਂ ਤੁਸੀਂ ਕੀ ਕੀਤਾ? ਕਹਿੰਦੇ 2.5 ਕਿਲੋ ਦਾ ਹੱਥ ਹੈ, ਚਲੋ ਪਾ ਦਿੰਨੇ ਆ। 2.5 ਕਿਲੋ ਦੇ ਹੱਥ ਨੂੰ ਪਾਤੀਆਂ, ਉਹ ਮਾਂ ਦਾ ਪੁੱਤ ਵੜਿਆ ਹੀ ਨਹੀਂ। ਉਹਨੇ ਮੂੰਹ ਹੀ ਨਹੀਂ ਦਿਖਾਇਆ ਮੁੜ ਕੇ। ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟਦਾ, ਇੱਥੇ ਲਵਾਇਆ ਹੈ ਨਹੀਂ ਕੋਈ। ਆ ਤੁਹਾਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ। ਉਹਨੂੰ ਵਿਚਾਰੇ ਨੂੰ ਇਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ। ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ। ਉਹ ਹੁਣ ਬਣ ਤਾਂ ਸਕਦਾ ਨਹੀਂ, ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ, ਹੋਰ ਕੀ ਕਰੇ ਵਿਚਾਰਾ ਉਹ।
ਤੇ ਕਾਂਗਰਸ ਚੋਂ ਸਸਪੈਂਡ ਹੋਣ ਤੋਂ ਬਾਅਦ ਵਿਕਰਮਜੀਤ ਚੌਧਰੀ ਦੇ ਤਲਖ ਤੇਵਰ ਬਰਕਰਾਰ ਨੇ। ਚੌਧਰੀ ਨੇ ਇੱਕ ਵਾਰ ਫਿਰ ਚਰਨਜੀਤ ਚੰਨੀ ਤੇ ਨਿਸ਼ਾਨਾ ਸਾਧਿਆ ਤੇ ਹਾਈਕਮਾਨ ਨੂੰ ਵੀ ਸਵਾਲ ਕੀਤੇ, ਤਾਂ ਰਾਜਾ ਵੜਿੰਗ ਨੇ ਵੀ ਚਿੱਕੜ ਉਛਾਲੀ ਕਰਨ ਵਾਲਿਆਂ ਨੂੰ ਸਲਾਹ ਦਿੱਤੀ।
ਕਾਂਗਰਸ ਵੱਲੋਂ ਸਸਪੈਂਡ ਕੀਤੇ ਜਾਣ ਤੋਂ ਬਾਅਦ ਫਿਲੌਰ ਤੋਂ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਦੇ ਸੁਰ ਹੋਰ ਵੀ ਤਲਖ ਹੋ ਗਏ ਨੇ ਅਤੇ ਹੁਣ ਹਾਈਕਮਾਨ ਨੂੰ ਵੀ ਸਵਾਲ ਪੁੱਛ ਰਹੇ ਨੇ ਕਿ ਕੀ ਟਿਕਟ ਮੰਗਣਾ ਕੋਈ ਗੁਨਾਹ ਹੋ ਗਿਆ ਹੈ? ਕੀ ਉਹਨਾਂ ਦੀ ਮਾਂ ਕਰਮਜੀਤ ਕੌਰ ਦਾ ਮੰਗਲ ਸੂਤਰ ਪਾਰਟੀ ਦੇ ਲਈ ਕੁਰਬਾਨ ਨਹੀਂ ਹੋਇਆ? ਹਾਈਕਮਾਨ ਦੇ ਨਾਲ-ਨਾਲ ਵਿਕਰਮਜੀਤ ਸਿੰਘ ਚੌਧਰੀ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੂੰ ਵੀ ਨਿਸ਼ਾਨੇ ਤੇ ਲੈ ਰਹੇ ਨੇ।
अगर आप कोई गुनाह करो तो सजा मिलती है, कभी ना कभी सजा मिल जाती है। मेरा गुनाह क्या है? क्या मेरे बाप का बलिदान नहीं? कल प्रियंका जी का एक स्टेटमेंट सुना, जिस स्टेटमेंट में उन्होंने कहा कि मेरे मां का मंगलसूत्र देश को समर्पित हुआ है, उनका एक बड़ा बलिदान है। हम कहते हैं उनका बड़ा बलिदान, तो क्या मेरी मां का मंगलसूत्र पार्टी को समर्पित नहीं हुआ? और चन्नी जिसने कांग्रेस को खत्म कर दिया, खुद को कहते हैं कि मैं सुदामा हूं। ऐसा कौन सा सुदामा हो गया भाई जिसके घर से 10 करोड़ रुपया मिला हो? ऐसा कौन सा सुदामा है? मैंने पहले भी कहा ये सुदामा नहीं है, ये शकुनी है।
ਵਿਕਰਮਜੀਤ ਸਿੰਘ ਚੌਧਰੀ ਦੇ ਸਵਾਲਾਂ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ। ਰਾਜਾ ਵੜਿੰਗ ਨੇ ਸਲਾਹ ਦਿੱਤੀ ਕਿ ਸਿਆਸਤ ਦੇ ਵਿੱਚ ਕਿਸੇ ਨੂੰ ਜਲੀਲ ਕਰਨਾ ਠੀਕ ਨਹੀਂ ਹੈ। ਜੇਕਰ ਕਿਸੇ ਦਾ ਮਨ ਬੇਕਾਬੂ ਹੋ ਜਾਏ ਤਾਂ ਪਾਰਟੀ ਛੱਡ ਦੇਣੀ ਚਾਹੀਦੀ ਹੈ, ਪਰ ਪਾਰਟੀ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ।
ਆਪਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਪ੍ਰਕਾਰ ਦੀ ਗੰਦੀ ਰਾਜਨੀਤੀ ਨੂੰ ਉਛਾਲ ਨਹੀਂ ਦੇਣਾ ਚਾਹੀਦਾ। ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਕਰਨ ਵਾਸਤੇ ਅਸੀਂ ਲੋਕ ਨਹੀਂ ਆਏ। ਇਸ ਤਰ੍ਹਾਂ ਕਿਸੇ ਨੂੰ ਜਲੀਲ ਕਰਨਾ ਔਰ ਇਹ ਗੱਲਾਂ ਕਰਨੀਆਂ ਕੋਈ ਬਹੁਤੀ ਚੰਗੀ ਗੱਲ ਨਹੀਂ। ਮੈਂ ਹਮੇਸ਼ਾ ਲੀਡਰ ਸਾਹਿਬਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਪਾਰਟੀ ਤੇ ਦੋਸ਼ ਨਾ ਲਾਓ। ਅਗਰ ਚਿੱਤ ਕੀਤਾ ਤੁਹਾਡਾ ਪਾਰਟੀ ਜਾਣ ਦਾ ਜਾਂ ਕੋਈ ਓਪਰਚੁਨਿਟੀ ਆਈ ਹੈ, ਕਈ ਵਾਰੀ ਮਨ ਜਿਹੜਾ ਤੁਹਾਡਾ ਜਿਹੜਾ ਬੇਕਾਬੂ ਹੋ ਜਾਂਦਾ ਮਨ, ਤੇ ਮਨ ਕਹਿੰਦਾ ਕਿ ਨਹੀਂ, ਦੂਜੀ ਪਾਰਟੀ ਜੁਆਇਨ ਕਰੀਏ, ਉੱਥੇ ਓਪਰਚੁਨਿਟੀ ਮਿਲਦੀ ਹੈ, ਤਾਂ ਸਿੱਧਾ ਸਿੱਧਾ ਕਹੋ ਕਿ ਪਾਰਟੀ ਨੇ ਸਾਨੂੰ ਬੜਾ ਕੁਝ ਦਿੱਤਾ, ਪਰ ਹੁਣ ਸਾਡਾ ਚਿੱਤ ਬੇਈਮਾਨ ਹੋ।
ਜ਼ਿਕਰੇ ਖਾਸ ਹੈ ਕਿ ਚੌਧਰੀ ਵਿਕਰਮਜੀਤ ਸਿੰਘ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਤੋਂ ਟਿਕਟ ਦਿੱਤੇ ਜਾਣ ਦਾ ਵਿਰੋਧ ਕਰ ਰਹੇ ਨੇ। ਉਹਨਾਂ ਨੇ ਚਰਨਜੀਤ ਸਿੰਘ ਚੰਨੀ ਦੀ ਤੁਲਨਾ ਮਹਾਭਾਰਤ ਦੇ ਸ਼ਕੁਨੀ ਨਾਲ ਕੀਤੀ ਸੀ। ਇਸ ਦੇ ਬਾਅਦ ਕਾਂਗਰਸ ਨੇ ਵਿਕਰਮਜੀਤ ਸਿੰਘ ਚੌਧਰੀ ਨੂੰ ਚਿੱਠੀ ਲਿਖ ਕੇ ਕਿਹਾ ਸੀ ਕਿ ਤੁਹਾਡੇ ਬਿਆਨ ਪਾਰਟੀ ਦੀ ਗਾਈਡਲਾਈਨਸ ਤੋਂ ਅਲੱਗ ਜਾ ਰਹੇ ਨੇ ਔਰ ਤੁਹਾਡੇ ਵੱਲੋਂ ਦਿੱਤੇ ਜਾ ਰਹੇ ਬਿਆਨ ਤੁਹਾਡੇ ਅਹੁਦੇ ਦੇ ਮੁਤਾਬਕ ਨਹੀਂ। ਇਸ ਨਾਲ ਪਾਰਟੀ ਦਾ ਨੁਕਸਾਨ ਹੋ ਰਿਹਾ ਹੈ ਔਰ ਇਸੇ ਤਹਿਤ ਕਾਰਵਾਈ ਕਰਦਿਆਂ ਕਾਂਗਰਸ ਨੇ ਵਿਕਰਮ ਚੌਧਰੀ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਸੀ। ਜਲੰਧਰ ਤੋਂ ਰਾਘਵ ਜੈਨ ਦੇ ਨਾਲ ਪਟਿਆਲਾ ਤੋਂ ਮਨੋਜ ਸ਼ਰਮਾ, ਨਿਊਜ਼ 18।
ਤੇ ਇਸ ਸਭ ਦੇ ਵਿੱਚ ਬੀਜੇਪੀ ਵੀ ਆਪਣਾ ਕੁਨਬਾ ਵਧਾ ਰਹੀ ਹੈ। ਪੰਜਾਬ ਦੇ ਵਿੱਚ ਬੀਜੇਪੀ ਦੇ ਕੁਨਬੇ 'ਚ ਅੱਜ ਹੋਰ ਵਾਧਾ ਹੋਇਆ ਹੈ। ਦੋ ਚਿਹਰੇ ਪੰਜਾਬ ਬੀਜੇਪੀ 'ਚ ਅੱਜ ਸ਼ਾਮਲ ਹੋਏ ਨੇ, ਜਿਨ੍ਹਾਂ 'ਚ ਭਾਈ ਰਾਹੁਲ ਸਿੰਘ ਸਿੱਧੂ, ਜੋ ਭਾਈ ਹਰਨਿਰਪਾਲ ਕੁੱਕੂ ਦੇ ਬੇਟੇ ਨੇ, ਔਰ ਦੂਸਰੇ ਜਿਹੜੇ ਨੇ ਕਾਕਾ ਸੂਦ, ਜੋ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਪੱਲਾ ਜਿਨ੍ਹਾਂ ਨੇ ਫੜਿਆ ਸੀ, ਅੱਜ ਉਹ ਬੀਜੇਪੀ 'ਚ ਸ਼ਾਮਲ ਹੋ ਗਏ, ਜਿਹੜੇ ਲੁਧਿਆਣਾ ਤੋਂ ਅਕਾਲੀ ਆਗੂ ਨੇ ਕਾਕਾ ਸੂਦ। ਦੋਨਾਂ ਨੂੰ ਸੁਨੀਲ ਜਾਖੜ ਨੇ ਅੱਜ ਪਾਰਟੀ 'ਚ welcome ਕਿਹਾ, ਪਾਰਟੀ 'ਚ ਜੁਆਇਨ ਕਰਵਾਇਆ ਰਾਹੁਲ ਸਿੱਧੂ ਤੇ ਕਾਕਾ ਸੂਦ। ਰਾਹੁਲ ਸਿੱਧੂ ਨੇ ਕੋਟਕਪੂਰਾ ਤੋਂ ਕਾਂਗਰਸ ਦੀ ਟਿਕਟ ਤੇ ਚੋਣ ਲੜੀ ਸੀ ਔਰ ਉਹਨਾਂ ਦੇ ਪਿਤਾ ਹਰਨਿਰਪਾਲ ਕੁੱਕੂ ਵੀ ਵਿਧਾਇਕ ਰਹਿ ਚੁੱਕੇ ਨੇ, ਸਾਬਕਾ ਵਿਧਾਇਕ ਨੇ।
ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਸੰਜੇ ਬਰੂਲਾ, ਰਿੰਕੂ ਵਿਰਕ, ਚਿਰਾਗ ਮੁਸਲੇਜਾ, ਸੁਰਿੰਦਰ ਸ਼ਿੰਦਾ, ਪਰਨੇ ਸੂਦ, ਡਾਕਟਰ ਰਿਤੇਸ਼, ਰਾਹੁਲ ਦੁਆ ਔਰ ਪੁਨੀਤ।
ਸੋ ਹਰਨਿਰਪਾਲ ਸਿੰਘ ਕੁੱਕੂ ਦੇ ਬੇਟੇ ਨੇ ਰਾਹੁਲ ਸਿੰਘ ਸਿੱਧੂ, ਉਹਨਾਂ ਨੇ ਅੱਜ ਬੀਜੇਪੀ ਦਾ ਪੱਲਾ ਫੜਿਆ।
ਆਪ ਸਭ।
ਬਰਡਨ ਹੈ ਸਾਹਿਬ, ਫਤਵਾ ਉਲਟੇ ਪਾਸੇ ਲੈ ਗਏ। ਫਤਵਾ ਤਾਂ ਹੁੰਦਾ ਸੀ ਵੀ ਹੁਣ ਖਹਿੜਾ ਛੁਡਾਓ, ਵੀ ਫਤਵਾ ਅਗੇਂਸਟ ਇਸ਼ੂ ਹੁੰਦਾ ਹੁੰਦਾ ਸੀਗਾ, ਬਾਕੀ ਤਾਂ ਹੁਕਮਨਾਮੇ ਹੁੰਦੇ ਸੀਗੇ। ਆ ਫਤਵਾ ਜਿਹੜਾ ਹੈ ਆਊਗਾ, ਇਸ਼ੂ ਹੋਊਗਾ, ਫਤਵਾ ਉਹਨਾਂ ਨੂੰ ਮਿਲੂਗਾ। ਫਤਵਾ ਪੰਜਾਬ ਦੇ ਲੋਕ ਜਾਰੀ ਕਰਨਗੇ ਵੀ ਇਹਨਾਂ ਲੋਕਾਂ ਨੂੰ ਕਿਤੇ ਇਸ ਬੂਥ ਦੇ ਨੇੜੇ ਨਾ ਆਣ ਦਿੱਤਾ ਜਾਵੇ।
ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਮਲੋਟ ਦੀ ਅਨਾਜ ਮੰਡੀ ਦਾ ਦੌਰਾ ਕੀਤਾ ਗਿਆ। ਅਨਾਜ ਮੰਡੀ 'ਚ ਬੈਠੇ ਕਿਸਾਨਾਂ ਦੇ ਨਾਲ ਉਹਨਾਂ ਗੱਲਬਾਤ ਕੀਤੀ। ਸੁਖਬੀਰ ਬਾਦਲ ਨੇ ਕਿਹਾ ਕਿ ਲਿਫਟਿੰਗ ਨਾ ਹੋਣ ਕਰਕੇ ਕਿਸਾਨ ਪਰੇਸ਼ਾਨ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਦੂਜੇ ਸੂਬਿਆਂ ਦੇ ਦੌਰੇ ਕਰ ਰਹੇ ਨੇ। ਉਹਨਾਂ ਕਿਹਾ ਕਿ ਸੀਐਮ ਮੰਡੀਆਂ 'ਚ ਆਉਣ ਤੇ ਮੰਡੀਆਂ 'ਚ ਬੈਠੇ ਕਿਸਾਨਾਂ ਦੀ ਸਾਰ ਲੈਣ।
ਦੇਖ ਸਕਦੇ ਹੋ ਕਿ ਕਿਸਾਨਾਂ ਨੇ ਪਿਛਲੇ ਕਈ ਦਿਨਾਂ ਦੀ ਆਪਣੀ ਕਣਕ ਦੀ ਫਸਲ ਵੱਢ ਕੇ ਇੱਥੇ ਲੈ ਕੇ ਆਏ ਹੈ। ਮੰਡੀ ਭਰੀ ਪਈ ਹੈ, ਕੋਈ ਇੱਕ ਹੁਣ ਇੱਕ ਫੁੱਟ ਵੀ ਜਗ੍ਹਾ ਨਹੀਂ, ਇੱਕ ਇੰਚ ਵੀ ਜਗ੍ਹਾ ਨਹੀਂ ਬਚੀ ਜਿੱਥੇ ਕੋਈ ਹੋਰ ਕਿਸਾਨ ਆਪਣੀ ਕਣਕ ਲੈ ਕੇ ਆਏ। ਮੈਂ ਸਾਰੇ ਕਿਸਾਨ ਭਰਾਵਾਂ ਨਾਲ ਗੱਲ ਕਰ ਰਿਹਾ ਸੀ ਕਿ ਹੁਣ ਉਹ ਆਪਣੇ ਖੇਤ ਘਰਾਂ 'ਚ ਲਾਈ ਜਾਂਦੇ ਆ ਫਸਲ। ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਨਾ ਇੱਥੇ ਬੋਰੀਆਂ ਭਰੀਆਂ ਗਈਆਂ, ਨਾ ਲਿਫਟਿੰਗ ਹੋਈ ਹੈ, ਮੰਡੀ ਭਰੀ ਪਈ ਹੈ, ਕੋਈ ਇੱਥੇ ਅਫਸਰ ਨਹੀਂ ਹੈ, ਨਾ ਕੋਈ ਪੁੱਛਣ ਵਾਲਾ ਹੈ।